ਧੰਨ Baba Shri Chand Ji. ਹਰ ਕੋਈ ਇਨਸਾਨ ਸਵਰਗ ਦਾ ਭਾਗੀਦਾਰ ਬਣਨਾ ਚਾਹੁੰਦਾ ਹੈ, ਪਰ ਆਪਣੇ ਕਰਮਾਂ ਨੂੰ ਸੁਧਾਰਨਾ ਨਹੀਂ ਚਾਹੁੰਦਾ। ਇੱਕ ਆਦਮੀ ਧਾਰਮਿਕ ਨਦੀ ਦੇ ਵਿੱਚ ਚੋਬੀ ਮਾਰ ਕੇ ਸੋਚਦਾ ਹੈ ਕਿ ਮੈਂ ਪਵਿੱਤਰ ਹੋ ਗਿਆ। ਪਵਿੱਤਰ ਤਾਂ ਉਹ ਕੀੜੇ ਮਕੌੜੇ ਹੋ ਗਏ ਜੋ ਉਸ ਦੇ ਸਰੀਰ ਨਾਲ ਲੱਗੇ ਹੋਏ ਸਨ। ਉਹ ਪਾਣੀ ਵਿੱਚ ਵਹਿ ਕੇ ਮਰ ਕੇ ਪਵਿੱਤਰ ਹੋ ਗਏ ਅਤੇ ਮੁਕਤ ਹੋ ਗਏ। ਇਨਸਾਨ ਤਾਂ ਉੱਥੇ ਹੀ ਖੜ੍ਹਾ ਹੈ। ਇਨਸਾਨ ਨੂੰ ਤਾਂ ਆਪਣੇ ਕਰਮਾਂ ਦਾ ਹਿਸਾਬ ਦੇਣਾ ਪਵੇਗਾ। ਜਿਸ ਦਾ ਕਰਜ਼ ਉਸਨੇ ਉਤਾਰਨਾ ਹੈ, ਉਹ ਕਰਜ਼ ਤਾਂ ਚੁਕਾਉਣਾ ਹੀ ਪਵੇਗਾ। ਕਰਜ਼ ਚਾਹੇ ਮਾਤਾ ਪਿਤਾ ਦਾ ਹੋਵੇ, ਭੈਣ ਭਰਾਵਾਂ ਦਾ ਹੋਵੇ, ਚਾਹੇ ਉਸ ਪਰਮਾਤਮਾ ਦਾ ਹੋਵੇ, ਹਰ ਇੱਕ ਦਾ ਕਰਜ਼ ਉਤਾਰ ਕੇ ਹੀ ਮੁਕਤੀ ਮਿਲਣੀ ਹੈ। ਜਿੰਨੀ ਦੇਰ ਇੱਕ ਵੀ ਕਰਜ਼ ਇਨਸਾਨ ਦਾ ਕਿਸੇ ਦੇ ਪ੍ਰਤੀ ਉਧਾਰ ਹੈ, ਮੁਕਤ ਹੋਣਾ ਮੁਸ਼ਕਲ ਹੈ। ਪਰਮਾਤਮਾ ਦਾ ਨਾਮ ਉਹ ਕਰਜ਼ ਦੀ ਯਾਦ ਦਵਾ ਦਿੰਦਾ ਹੈ ਜੋ ਉਸ ਦੇ ਸਿਰ ਉੱਤੇ ਹੁੰਦੇ ਹਨ, ਪਰ ਪਰਮਾਤਮਾ ਦੇ ਨਾਮ ਦੇ ਜਪਣ ਦੇ ਨਾਲ ਉਹ ਕਰਜ਼ ਦਾ ਚੇਤਾ ਆ ਜਾਂਦਾ ਹੈ ਅਤੇ ਉਹ ਇਨਸਾਨ ਨੂੰ ਪਰਮਾਤਮਾ ਕਰਜ਼ ਲਾਹੁਣ ਦਾ ਮੌਕਾ ਦਿੰਦਾ ਹੈ। ਪਰ ਜੇਕਰ ਇਨਸਾਨ ਜਾਣਬੁੱਝ ਕੇ ਵੀ ਉਹ ਕੰਮ ਨਹੀਂ ਕਰਦਾ, ਤਾਂ ਫਿਰ ਭਟਕਦਾ ਰਹਿੰਦਾ ਹੈ ਅਤੇ ਜੂਨਾਂ ਵਿੱਚ ਫਿਰਦਾ ਰਹਿੰਦਾ ਹੈ। ਹਰ ਇੱਕ ਜੂਨ ਪਰਮਾਤਮਾ ਦਾ ਨਾਮ ਜਪਣਾ ਚਾਹੁੰਦੀ ਹੈ, ਪਰ ਬੁੱਧੀ ਉਸ ਨੂੰ ਜਪਣ ਨਹੀਂ ਦਿੰਦੀ। ਪਰਮਾਤਮਾ ਤਾਂ ਇੱਕ ਛੋਟੇ ਜਿਹੇ ਕੀੜੇ ਦੇ ਉੱਤੇ ਹੈ, ਪਰ ਉਸ ਵਿੱਚ ਵੀ ਲਾਲਸਾ ਹੈ ਆਪਣਾ ਆਪ ਉੱਨਤ ਦੱਸਣ ਦੀ। ਚਾਹੇ ਸ਼ੇਰ ਹੋਵੇ, ਚਾਹੇ ਕੀੜੀ, ਹਰ ਇੱਕ ਆਪਣੇ ਆਪ ਨੂੰ ਹੀ ਉੱਨਤ ਦੱਸਣ ਦੀ ਕੋਸ਼ਿਸ਼ ਕਰਦੀ ਹੈ। ਹਰ ਇੱਕ ਧਰਤੀ ਤੇ ਰਾਜ ਕਰਨਾ ਚਾਹੁੰਦੀ ਹੈ। ਇਨਸਾਨ ਤਾਂ ਇਨਸਾਨ, ਕੀੜੇ ਮਕੌੜੇ ਵੀ ਧਰਤੀ ਤੇ ਰਾਜ ਕਰਨਾ ਚਾਹੁੰਦੇ ਹਨ ਅਤੇ ਇਸੇ ਕਸ਼ਮਕਸ਼ ਵਿੱਚ ਹੀ ਜ਼ਿੰਦਗੀ ਲੰਘ ਜਾਂਦੀ ਹੈ ਅਤੇ ਇਨਸਾਨ ਸੋਚਦਾ ਹੈ ਕਿ ਇਨਸਾਨ ਸਰਵ ਸ਼੍ਰੇਸ਼ਟ ਹੈ, ਪਰ ਇਨਸਾਨ ਦੀ ਇਹ ਭੁੱਲ ਹੈ। ਸਰਵ ਸ਼੍ਰੇਸ਼ਟ ਉਹ ਹੈ ਜੋ ਪਰਮਾਤਮਾ ਦਾ ਨਾਮ ਜਪਦਾ ਹੈ, ਚਾਹੇ ਉਹ ਕੀੜਾ ਹੋਵੇ, ਮਕੌੜਾ ਹੋਵੇ, ਧਰਤੀ ਤੇ ਰਹਿਣ ਵਾਲਾ ਵੱਡਾ ਜੀਵ ਬਲੂ ਵੇਲ ਹੋਵੇ, ਹਰ ਇੱਕ ਜੋ ਵੀ ਜੀਵ ਹੈ ਪਰਮਾਤਮਾ ਦਾ ਨਾਮ ਜਪਦਾ ਹੈ, ਉਹ ਹੀ ਉੱਚ ਹੈ। ਪਰਮਾਤਮਾ ਦਾ ਸਿਮਰਨ ਅਤੇ ਪਰਮਾਤਮਾ ਦੀ ਬਰਕਤ ਹੀ ਇਨਸਾਨ ਦੇ ਅੰਦਰ ਵਸਦੀ ਹੈ। ਪਰਮਾਤਮਾ ਦਾ ਸਿਮਰਨ ਉਹ ਅੰਦਰ ਊਰਜਾ ਪੈਦਾ ਕਰ ਦਿੰਦਾ ਹੈ, ਜਿਸ ਨਾਲ ਉਹ ਮੁਕਤ ਹੋਣ ਦੇ ਕਿਨਾਰੇ ਪਹੁੰਚ ਜਾਂਦਾ ਹੈ। ਇਨਸਾਨ ਪੂਰੀ ਉਮਰ ਨਾਮ ਜਪਦਾ ਨਹੀਂ ਅਤੇ ਬੁੱਢਾ ਹੋ ਕੇ ਸੋਚਦਾ ਹੈ ਕਿ ਇੱਕ ਦੋ ਸਾਲ ਪਰਮਾਤਮਾ ਦਾ ਨਾਮ ਜਪਣ ਅਤੇ ਵਾਹਿਗੁਰੂ ਕਰਨ ਦੇ ਨਾਲ ਮੈਂ ਮੁਕਤ ਹੋ ਜਾਵਾਂਗਾ, ਪਰ ਜੋ ਉਸਨੇ ਪਿਛਲੇ ਪਾਪ ਕੀਤੇ ਹੁੰਦੇ ਹਨ, ਉਹਨਾਂ ਦਾ ਕੀ? ਉਹਨਾਂ ਦਾ ਹਿਸਾਬ ਕੌਣ ਦੇਵੇਗਾ? ਪਰਮਾਤਮਾ ਨੇ ਤਾਂ ਹਿਸਾਬ ਮੰਗਣਾ ਹੈ ਅਤੇ ਉਸ ਆਤਮਾ ਨੇ ਵੀ ਹਿਸਾਬ ਮੰਗਣਾ ਹੈ ਜਿਸ ਦੇ ਖਿਲਾਫ ਉਸਨੇ ਕੋਈ ਕੰਮ ਕੀਤਾ। ਪਰਮਾਤਮਾ ਅਜਿਹੇ ਇਨਸਾਨ ਨੂੰ ਮਿਲਦੇ ਹਨ ਜੋ ਅੰਦਰੋਂ ਅਤੇ ਬਾਹਰੋਂ ਦੋਵੇਂ ਰੂਪ ਵਿੱਚ ਪਵਿੱਤਰ ਹੈ। ਪਵਿੱਤਰ ਹੋ ਕੇ ਪਰਮਾਤਮਾ ਦੇ ਕੋਲ ਬੈਠਿਆ ਜਾ ਸਕਦਾ ਹੈ। ਅਪਵਿੱਤਰ ਇਨਸਾਨ ਪਰਮਾਤਮਾ ਤੋਂ ਦੂਰ ਭੱਜੇਗਾ। ਪਵਿੱਤਰ ਇਨਸਾਨ ਹੀ ਪਰਮਾਤਮਾ ਦੇ ਨਾਲ ਗੱਲ ਕਰ ਸਕਦਾ ਹੈ ਅਤੇ ਪਰਮਾਤਮਾ ਦੇ ਕੋਲ ਬੈਠ ਕੇ ਉਹ ਆਨੰਦ ਉਹ ਪ੍ਰਾਪਤ ਕਰ ਸਕਦਾ ਹੈ ਜੋ ਉਸਨੇ ਸੋਚੀ ਵੀ ਨਹੀਂ ਹੁੰਦੀ। ਧੰਨ Baba Shri Chand Ji ਮਹਾਰਾਜ।